ਡਾਕੂ ਮਾਨ ਸਿੰਘ, ਜਿਸ ਨੂੰ ਫੜਨ ਦੇ ਲਈ ਫੌਜ ਬੁਲਾਉਣੀ ਪਈ ਸੀ ਤੇ ਅੱਸੀ ਮੁਕਾਬਲਿਆਂ ਦੇ ਵਿੱਚ ਪੁਲਿਸ ਨਾ ਫੜ ਸਕੀ ਸੀ, ਉਸ ਦੇ ਡਕੈਤ ਬਣਨ ਦੀ ਦਿਲਚਸਪ ਕਹਾਣੀ ਹੈ, ਇਹ ਤੁਹਾਡੇ ਨਾਲ ਅੱਜ ਸਾਂਝੀ ਕਰਦੇ ਹਾਂ। ਰਿਹਾਨ ਫਜ਼ਲ ਉਹਨਾਂ ਦੀ ਕਲਮ ਦੇ ਵਿੱਚੋਂ ਬੀ ਬੀ ਸੀ ਤੋਂ ਹਰ ਵਾਰ ਦੀ ਤਰ੍ਹਾਂ ਬਾਕਮਾਲ ਗੱਲਬਾਤ ਹੁੰਦੀ ਉਹਨਾਂ ਦੀ, ਤੇ ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਤ ਤੇ Doaba Radio ਦਾ ਮੰਚ। ਕਹਿੰਦੇ ਨੇ ਕਿ ਮੱਧ ਪ੍ਰਦੇਸ਼ ਦੇ ਭਿੰਡ ਸ਼ਹਿਰ ਦੀ ਇੱਕ ਮਸ਼ਹੂਰ ਕਹਾਣੀ ਹੈ। ਇੱਕ ਵਾਰ ਉੱਥੇ ਬਹੁਤ ਸੋਕਾ ਪਿਆ ਹੋਇਆ ਸੀ, ਜਿਸ ਕਰਕੇ ਪਿੰਡ ਰਾਮਪੁਰ ਦੀ ਸਾਰੀ ਖੜ੍ਹੀ ਜਿਹੜੀ ਸੀ ਫਸਲ ਸੁੱਕ ਗਈ। ਅਚਾਨਕ ਅੱਠ ਬੈਲ ਗੱਡੀਆਂ ਉਸ ਪਿੰਡ ਦੇ ਵਿੱਚ ਆ ਕੇ ਰੁਕੀਆਂ। ਇਹਨਾਂ ਦੇ ਉੱਤੇ ਲੱਦੀਆਂ ਬੋਰੀਆਂ ਦੇ ਵਿੱਚ ਕਣਕ ਭਰੀ ਹੋਈ ਸੀ। ਗੱਡੀ ਵਾਲਾ ਇੱਕ ਸਧਾਰਨ ਜਿਹਾ ਸੁਨੇਹਾ ਲੈ ਕੇ ਆਇਆ ਮਾਨ ਸਿੰਘ ਦੇ ਵੱਲੋਂ। ਕੈਨੇਥ ਐਂਡਰਸਨ ਆਪਣੀ ਕਿਤਾਬ ਟੇਲਜ਼ ਆਫ ਮਾਨ ਸਿੰਘ, ਜਾਣੀ ਕਿ ਕਿੰਗ ਆਫ ਇੰਡੀਅਨ ਡਕੋਇਟਸ ਦੇ ਵਿੱਚ ਜਿਹੜਾ ਲਿਖਦਾ ਹੈ, ਉਸ ਵੇਲੇ ਭਾਰਤ ਸਰਕਾਰ ਨੇ ਮਾਨ ਸਿੰਘ ਨੂੰ ਜਿੰਦਾ ਜਾਂ ਮੁਰਦਾ ਫੜਨ ਦੇ ਉੱਤੇ ਉਹਨਾਂ ਸਮਿਆਂ ਦੇ ਵਿੱਚ ਪੰਦਰਾਂ ਹਜ਼ਾਰ ਰੁਪਏ ਦਾ ਇਨਾਮ ਉਹਦੇ ਉੱਤੇ ਰੱਖਿਆ ਸੀ। ਮਾਨ ਸਿੰਘ ਦੇ ਉੱਤੇ ਲਗਭਗ ਦੋ ਸੌ ਕਤਲਾਂ ਅਤੇ ਅਣਗਿਣਤ ਡਕੈਤੀਆਂ ਦੇ ਇਲਜ਼ਾਮ ਸਨ। ਇਸ ਦੇ ਬਾਵਜੂਦ ਵੀ ਉਹਨਾਂ ਨੂੰ ਫੜਿਆ ਨਹੀਂ ਸੀ ਜਾ ਸਕਿਆ, ਕਿਉਂਕਿ ਕੋਈ ਵੀ ਉਸ ਦੇ ਵਿਰੁੱਧ ਜਿਹੜਾ ਸੀ ਜਾਣਕਾਰੀ ਦੇਣ ਦੇ ਲਈ ਅੱਗੇ ਨਹੀਂ ਸੀ ਆਉਂਦਾ। ਪੁਲਿਸ ਨੇ ਉਹਨਾਂ ਨੂੰ ਉਹਨਾਂ ਜਿਹੜਾ ਬੈਲ ਗੱਡੀਆਂ ਦੇ ਮਾਲਕਾਂ ਤੋਂ ਵਿਸਤਾਰ ਦੇ ਨਾਲ ਪੁੱਛਗਿੱਛ ਵੀ ਕੀਤੀ। ਉਹਨਾਂ ਨੂੰ ਸਿਰਫ ਇਹੀ ਪਤਾ ਲੱਗਿਆ ਕਿ ਇੱਕ ਹਫ਼ਤਾ ਪਹਿਲਾਂ ਇੱਕ ਵਿਅਕਤੀ ਨੇ ਉਹਨਾਂ ਦੇ ਨਾਲ ਸੰਪਰਕ ਕੀਤਾ। ਉਹਨਾਂ ਨੂੰ ਚਾਲੀ ਮੀਲ ਦੂਰ ਇੱਕ ਰੇਲਵੇ ਸਟੇਸ਼ਨ ਦੇ ਉੱਤੇ ਜਾਣ ਦੇ ਲਈ ਕਿਹਾ ਗਿਆ ਸੀ, ਜਿੱਥੇ ਰਾਮਪੁਰ ਲਿਜਾਣ ਦੇ ਲਈ ਇੱਕ ਮਾਲ ਗੱਡੀ ਦੇ ਡੱਬੇ ਵਿੱਚ ਅਨਾਜ ਦੀਆਂ ਕੁਝ ਬੋਰੀਆਂ ਰੱਖੀਆਂ ਗਈਆਂ ਸਨ। ਇਸ ਕੰਮ ਦੇ ਲਈ ਉਹਨਾਂ ਨੂੰ ਵੀਹ ਰੁਪਏ ਪ੍ਰਤੀ ਬੈਲ ਗੱਡੀ ਦੇ ਹਿਸਾਬ ਦੇ ਨਾਲ ਇੱਕ ਸੌ ਸੱਠ ਰੁਪਏ ਦਿੱਤੇ ਗਏ। ਕੈਨਥ ਲਿਖਦੇ ਨੇ ਕਿ ਉਸ ਵਿਅਕਤੀ ਨੇ ਗੱਡੀ ਚਲਾਉਣ ਵਾਲੇ ਦੇ ਕੰਨਾਂ ਦੇ ਵਿੱਚ ਮਾਨ ਸਿੰਘ ਦਾ ਨਾਮ ਲਿਆ ਤੇ ਇਹ ਵੀ ਕਿਹਾ ਸੀ ਕਿ ਜੇਕਰ ਉਹਨਾਂ ਨੇ ਇੱਕ ਹਫ਼ਤੇ ਦੇ ਅੰਦਰ ਅੰਦਰ ਕੰਮ ਪੂਰਾ ਨਹੀਂ ਕੀਤਾ ਨਾ, ਤਾਂ ਉਹ ਅਗਲੇ ਹਫ਼ਤੇ ਦੇ ਪਹਿਲੇ ਦਿਨ ਦਾ ਸੂਰਜ ਨਹੀਂ ਦੇਖ ਸਕਣਗੇ। ਇਸ ਦੇ ਲਈ ਉਹਨਾਂ ਨੇ ਛੇਵੇਂ ਦਿਨ ਉਹੀ ਸਾਮਾਨ ਜਿਹੜਾ ਸੀ ਰਾਮਪੁਰ ਪਹੁੰਚਾ ਦਿੱਤਾ ਸੀ। ਟਾਈਮ ਅਖਬਾਰ ਦੇ ਉੱਤੇ ਚਰਚਾ ਹੁੰਦੀ, ਉਹਦੇ ਵਿੱਚ ਕਹਿੰਦੇ ਨੇ ਅੱਗੇ ਟਾਈਮ ਮੈਗਜ਼ੀਨ ਨੇ ਜਿਹੜਾ ਸੀ, ਅਜਿਹਾ ਬਹੁਤ ਘੱਟ ਹੁੰਦਾ ਹੈ ਜਦੋਂ ਕੋਈ ਕੌਮਾਂਤਰੀ ਪ੍ਰਸਿੱਧੀ ਵਾਲਾ ਕੋਈ ਵਿਦੇਸ਼ੀ ਮੈਗਜ਼ੀਨ ਕਿਸੇ ਡਾਕੂ ਦੀ ਮੌਤ ਨੂੰ ਕਵਰੇਜ ਦੇਵੇ। ਟਾਈਮ ਮੈਗਜ਼ੀਨ ਨੇ ਆਪਣੇ ਪੰਜ ਸਤੰਬਰ ਉੱਨੀ ਸੌ ਪਚਵੰਜਾ ਦੇ ਅੰਕ ਦੇ ਵਿੱਚ ਇੰਡੀਆ ਡੈੱਡ ਮੈਨ ਸਿਰਲੇਖ ਵਾਲੇ ਇੱਕ ਲੇਖ ਦੇ ਵਿੱਚ ਲਿਖਿਆ, ਦਿੱਲੀ ਦੇ ਦੱਖਣ ਦੇ ਵਿੱਚ ਪੈਂਦੇ ਚਾਰ ਸੂਬਿਆਂ ਦੇ ਵਿੱਚ ਡਾਕੂ ਮਾਨ ਸਿੰਘ ਜਿੰਨਾ ਜਿਹੜਾ ਸੀ ਸਤਿਕਾਰ ਅਤੇ ਇੱਜ਼ਤ ਕਿਸੇ ਨੇ ਦੀ ਨਹੀਂ ਸੀ। ਉਹਨਾਂ ਦੇ ਪੋਤੇ ਦੇ ਵਿਆਹ ਦੇ ਉੱਤੇ ਦਿੱਤੀ ਗਈ ਦਾਵਤ ਦੇ ਵਿੱਚ ਇਲਾਕੇ ਦੇ ਕਈ ਰਾਜਿਆਂ ਤੇ ਜਗੀ- ਜ਼ਿਮੀਂਦਾਰਾਂ ਨੇ ਸ਼ਮੂਲੀਅਤ ਕੀਤੀ ਸੀ। ਉੱਨੀ ਸੌ ਬਵੰਜਾ ਦੇ ਵਿੱਚ ਸਰਕਾਰ ਦੀ ਬਣਾਈ ਗਈ ਮੋਰੈਨਾ ਕ੍ਰਾਈਮ ਇਨਕੁਆਰੀ ਕਮੇਟੀ ਨੇ ਵੀ ਆਪਣੀ ਰਿਪੋਰਟ ਦੇ ਵਿੱਚ ਲਿਖਿਆ ਕਿ ਮਾਨ ਸਿੰਘ ਦੇ ਵਿੱਚ ਕੋਈ ਨਿੱਜੀ ਔਗਣ ਜਿਹੜਾ ਸੀ ਨਹੀਂ ਸਨ।
ਔਗੁਣ ਨਹੀਂ ਸੀ ਉਹਦੇ ਵਿੱਚ ਕੋਈ ਵੀ ਨਿੱਜੀ। ਇਸ ਦੇ ਬਾਵਜੂਦ ਮੱਧ ਭਾਰਤ ਦੀਆਂ ਪੁਲਿਸ ਫਾਈਲਾਂ ਨੂੰ ਨਜ਼ਰਅੰਦਾਜ਼ ਵੀ ਨਹੀਂ ਕੀਤਾ ਜਾ ਸਕਦਾ ਸੀ, ਜਿਸ ਦੇ ਵਿੱਚ ਕਾਗਜ਼ਾਂ ਦੇ ਵਿੱਚ ਦਰਜ ਸੀ ਕਿ ਮਾਨ ਸਿੰਘ ਨੇ ਸਤਾਈ ਸਾਲਾਂ ਦੇ ਵਿੱਚ ਸੈਂਕੜੇ ਕਤਲ ਤੇ ਹਜ਼ਾਰਾਂ ਡਕੈਤੀਆਂ ਕੀਤੀਆਂ। ਟਾਈਮ ਮੈਗਜ਼ੀਨ ਨੇ ਆਪਣੇ ਲੇਖ ਦੇ ਵਿੱਚ ਲਿਖਿਆ, ਇਹ ਇੱਕ ਅਜੀਬ ਗੱਲ ਸੀ ਕਿ ਆਮ ਲੋਕਾਂ ਦੇ ਮਨ ਦੇ ਵਿੱਚ ਮਾਨ ਸਿੰਘ ਦਾ ਸਤਿਕਾਰ ਹੋਣ ਦੇ ਨਾਲ-ਨਾਲ ਖੌਫ ਵੀ ਸੀ। ਰੋਬਿਨ ਹੁੱਡ ਦੇ ਵਾਂਗ ਮਾਨ ਸਿੰਘ ਕਦੇ ਇੱਕ ਸ਼ਰੀਫ ਇਨਸਾਨ ਹੋਇਆ ਕਰਦੇ ਸਨ। ਚਾਰ ਸੂਬਿਆਂ ਦੀ ਪੁਲਿਸ ਉਹਦੇ ਪਿੱਛੇ ਸੀ। ਮਾਨ ਸਿੰਘ ਦੇ ਬਾਰੇ ਕਿਹਾ ਜਾਂਦਾ ਸੀ ਕਿ ਚਾਰ ਸੂਬਿਆਂ ਦੇ ਸਤਾਰਾਂ ਸੌ ਪੁਲਿਸ ਮੁਲਾਜ਼ਮਾਂ ਨੇ ਪੰਦਰਾਂ ਸਾਲਾਂ ਤੱਕ ਅੱਠ ਹਜ਼ਾਰ ਵਰਗ ਮੀਲ ਦੇ ਖੇਤਰ ਦੇ ਇਲਾਕੇ ਦੇ ਵਿੱਚ ਉਸ ਦਾ ਪਿੱਛਾ ਕੀਤਾ। ਪੁਲਿਸ ਦੇ ਨਾਲ ਹੋਏ ਲਗਭਗ ਅੱਸੀ ਮੁਕਾਬਲਿਆਂ ਦੇ ਵਿੱਚ ਮੁਕਾਬਲੇ ਉਹਦੇ ਹੋਏ ਪੁਲਿਸ ਦੇ ਨਾਲ ਅੱਸੀ, ਉਹਦੇ ਵਿੱਚ ਪੁਲਿਸ ਦੇ ਹੱਥ ਅਸਫਲਤਾ ਆਈ ਸੀ। ਮਾਨ ਸਿੰਘ ਨੂੰ ਫੜਨ ਦੇ ਲਈ ਪੁਲਿਸ ਨੇ ਉਹਨਾਂ ਵੇਲਿਆਂ ਦੇ ਵਿੱਚ ਇੱਕ ਇਸ਼ਾਰੀਆ ਪੰਜ ਕਰੋੜ ਰੁਪਏ ਖਰਚ ਕੀਤੇ ਸੀ, ਯਾਨੀ ਕਿ ਡੇਢ ਕਰੋੜ ਰੁਪਈਆ ਖਰਚ ਦਿੱਤਾ। ਇਸ ਉਸ ਸਮੇਂ ਦੀ ਇੱਕ ਵੱਡੀ ਰਕਮ ਸੀ। ਮੁਰੈਨਾ ਕ੍ਰਾਈਮ ਇਨਵੈਸਟੀਗੇਸ਼ਨ ਕਮੇਟੀ ਨੇ ਆਪਣੀ ਰਿਪੋਰਟ ਦੇ ਵਿੱਚ ਲਿਖਿਆ ਕਿ ਲੋਕ ਮਾਨ ਸਿੰਘ ਦੇ ਬਾਰੇ ਕਹਾਣੀਆਂ ਸੁਣਾਉਂਦੇ ਨੇ ਕਿ ਕਿਵੇਂ ਉਸਨੇ ਮੁਖਬਰਾਂ ਅਤੇ ਪੁਲਿਸ ਵਾਲਿਆਂ ਦਾ ਉਦੋਂ ਹੀ ਕਤਲ ਕੀਤਾ ਜਦੋਂ ਉਸਦੇ ਪਿੱਛੇ ਲੱਗੇ ਲੱਗ ਗਏ। ਉਹਨੇ ਸਿਰਫ ਉਹਨਾਂ ਲੋਕਾਂ ਨੂੰ ਹੀ ਅਗਵਾ ਕੀਤਾ ਜਿਨ੍ਹਾਂ ਦੇ ਕੋਲ ਕਾਫੀ ਪੈਸਾ ਸੀ। ਉਸਨੇ ਸਕੂਲ ਦੀ ਇਮਾਰਤ ਦੇ ਲਈ ਪੈਸੇ ਇਕੱਠੇ ਕਰਨ ਦੇ ਲਈ ਜ਼ਮੀਨ ਮਾਲਕਾਂ ਦੇ ਨਾਲ ਜ਼ਬਰਦਸਤੀ ਕੀਤੀ। ਕੈਨੇਥ ਜਿਹੜਾ ਸੀ ਐਂਡਰਸਨ ਲਿਖਦਾ ਹੈ ਕਿ ਮਾਨ ਸਿੰਘ ਦੇ ਬਾਰੇ ਕਿਹਾ ਜਾਂਦਾ ਕਿ ਉਹ ਸ਼ਰਾਬ ਨਹੀਂ ਪੀਂਦਾ ਸੀ ਤੇ ਇੱਕ ਪੱਕਾ ਸ਼ਾਕਾਹਾਰੀ ਸੀ। ਉਹ ਬਹੁਤ ਧਾਰਮਿਕ ਵਿਅਕਤੀ ਸੀ ਤੇ ਸਵੇਰ ਹੋਣ ਤੋਂ ਪਹਿਲਾਂ ਪਹਿਲਾਂ ਦਰਿਆ ਦੇ ਵਿੱਚ ਨਹਾਉਂਦਾ ਸੀ। ਨਹਾਉਣ ਤੋਂ ਤੁਰੰਤ ਬਾਅਦ ਉਹ ਕਾਲੀ ਦੇ ਮੰਦਰ ਜਾ ਕੇ ਪੂਜਾ ਕਰਦੇ ਸਨ ਤੇ ਉਹਨਾਂ ਨੇ ਕਈ ਮੰਦਰ ਬਣਵਾਏ ਜਿਨ੍ਹਾਂ ਨੂੰ ਬਣ- ਬਣਵਾਉਣ ਦੇ ਲਈ ਪੈਸਾ ਅਮੀਰਾਂ ਨੂੰ ਲੁੱਟਣ ਤੋਂ ਬਾਅਦ ਆਇਆ ਸੀ। ਕਈ ਮੰਦਰਾਂ ਦੇ ਵਿੱਚ ਮਾਨ ਸਿੰਘ ਨੇ ਪਿੱਤਲ ਦੀਆਂ ਘੰਟੀਆਂ ਲਵਾਈਆਂ ਜਿਨ੍ਹਾਂ ਦੇ ਉੱਤੇ ਉਸ ਦਾ ਨਾਮ ਸੀ। ਉਹ ਬਟੇਸ਼ਵਰ ਨਾਥ ਮੰਦਰ ਦੇ ਵਿੱਚ ਹੋਣ ਵਾਲੇ ਧਾਰਮਿਕ ਸਮਾਗਮਾਂ ਦੇ ਵਿੱਚ ਹਿੱਸਾ ਲੈਂਦੇ ਸਨ। ਜਦੋਂ ਪੁਲਿਸ ਨੂੰ ਇਸ ਦੇ ਬਾਰੇ ਪਤਾ ਲੱਗਦਾ ਹੈ ਤਾਂ ਉਹਨਾਂ ਨੇ ਮੰਦਰ ਨੂੰ ਚਾਰੇ ਪਾਸਿਆਂ ਤੋਂ ਘੇਰ ਲਿਆ, ਪਰ ਇਸ ਦੇ ਬਾਵਜੂਦ ਵੀ ਮਾਨ ਸਿੰਘ ਭੇਸ ਵਟਾ ਕੇ ਉੱਥੇ ਜਿਹੜਾ ਪਹੁੰਚ ਗਿਆ ਸੀ। ਇੱਕ ਫਿਲਮੀ ਡਾਕੂ ਵਾਂਗ ਪ੍ਰਭਾਵਸ਼ਾਲੀ ਸੀ ਉਹ। ਮਾਨ ਸਿੰਘ ਦਾ ਜਨਮ ਜਿਹੜਾ ਸੀ ਅਠਾਰਾਂ ਸੌ ਨੱਬੇ ਦੇ ਵਿੱਚ ਆਗਰਾ ਦੇ ਨੇੜੇ ਰਾਠੌਰ ਖੇੜਾ ਪਿੰਡ ਦੇ ਵਿੱਚ ਰੱਜੇ ਪੁੱਜੇ ਪਰਿਵਾਰ ਦੇ ਵਿੱਚ ਹੁੰਦਾ ਹੈ। ਉਹਨਾਂ ਦੇ ਪਿਤਾ ਦਾ ਨਾਮ ਬਿਹਾਰੀ ਸਿੰਘ ਸੀ ਤੇ ਉਹ ਪਿੰਡ ਦੇ ਸਰਪੰਚ ਸਨ। ਮਾਨ ਸਿੰਘ ਦੇ ਭਰਾ ਦਾ ਨਾਮ ਨਵਾਬ ਸਿੰਘ ਸੀ। ਉਹਨਾਂ ਦੇ ਪਿਤਾ ਨੇ ਬਹੁਤ ਛੋਟੀ ਉਮਰ ਦੇ ਵਿੱਚ ਹੀ ਮਾਨ ਸਿੰਘ ਦਾ ਵਿਆਹ ਜਿਹੜਾ ਸੀ ਇੱਕ ਸੁੰਦਰ ਕੁੜੀ ਦੇ ਨਾਲ ਕਰਵਾ ਦਿੱਤਾ। ਉਹਨਾਂ ਦੇ ਚਾਰ ਪੁੱਤਰ ਹੋਏ, ਜਸਵੰਤ ਸਿੰਘ, ਸੂਬੇਦਾਰ ਸਿੰਘ, ਤਹਿਸੀਲਦਾਰ ਸਿੰਘ ਤੇ ਧੁੰਮਣ ਸਿੰਘ। ਉਹਨਾਂ ਦੀ ਇੱਕ ਧੀ ਵੀ ਹੋਈ ਜਿਸ ਦਾ ਨਾਮ ਸੀ ਉਹਨਾਂ ਨੇ ਰਾਣੀ ਰੱਖਿਆ ਹੋਇਆ ਸੀ।
ਜਦੋਂ ਮਾਨ ਸਿੰਘ ਸਿਰਫ ਚੌਵੀ ਸਾਲਾਂ ਦਾ ਸੀ ਤਾਂ ਉਹਨਾਂ ਨੂੰ ਆਪਣੇ ਪਿੰਡ ਦਾ ਸਰਪੰਚ ਤੇ ਆਗਰਾ ਜ਼ਿਲ੍ਹਾ ਬੋਰਡ ਦਾ ਮੈਂਬਰ ਚੁਣਿਆ ਗਿਆ। ਉਹਨਾਂ ਦੇ ਲੰਬੇ ਚੌੜੇ ਸਰੀਰ, ਮਿਲਣਸਾਰ ਸ਼ਖਸੀਅਤ ਤੇ ਜਵਾਨੀ ਵੇਲੇ ਤੋਂ ਰੱਖੀ ਹੋਈ ਦਾੜ੍ਹੀ ਨੇ ਉਹਨਾਂ ਨੂੰ ਜਿਹੜਾ ਮਸ਼ਹੂਰ ਬਣਾ ਦਿੱਤਾ ਸੀ। ਡਕੈਤੀ ਬਾਰੇ ਝੂਠੀ ਰਿਪੋਰਟ ਮਿਲਦੀ ਹੈ। ਮਾਨ ਸਿੰਘ ਦੇ ਪਿਤਾ ਬਿਹਾਰੀ ਸਿੰਘ ਦੀ ਇੱਕ ਜ਼ਮੀਨ ਦੇ ਟੋਟੇ ਨੂੰ ਲੈ ਕੇ ਤਲਫੀ ਰਾਮ ਜਿਹੜਾ ਸੀ ਨਾਲ ਕੁਝ ਅਣਬਣ ਜਿਹੜੀ ਹੋ ਜਾਂਦੀ ਹੈ। ਉਦੋਂ ਤੱਕ ਮਾਨ ਸਿੰਘ ਦੇ ਵੱਡਾ ਜਿਹੜਾ ਭਰਾ ਨਵਾਬ ਸਿੰਘ ਆਪਣਾ ਪਰਿਵਾਰ ਛੱਡ ਕੇ ਜੰਗਲਾਂ ਦੇ ਵਿੱਚ ਰਹਿਣ ਲੱਗ ਪਏ ਸਨ। ਫਿਰ ਅਚਾਨਕ ਉਸਦੇ ਪਿੰਡ ਦੇ ਵਿੱਚ ਲੁੱਟ ਹੋ ਗਈ। ਡਾਕੂਆਂ ਨੇ ਪਿੰਡ ਦੇ ਸ਼ਾਹੂਕਾਰ ਦੇ ਉੱਤੇ ਘਰ ਦੇ ਜਿਹੜਾ ਸੀ ਹਮਲਾ ਕੀਤਾ ਤੇ ਉਸ ਨੂੰ ਚਾਕੂ ਮਾਰ ਦਿੱਤਾ ਸੀ। ਕੈਨੇਥ ਐਂਡਰਸਨ ਲਿਖਦਾ ਹੈ ਕਿ ਤਲਫੀ ਰਾਮ ਨੇ ਪੁਲਿਸ ਦੇ ਕੋਲ ਝੂਠੀ ਰਿਪੋਰਟ ਦਰਜ ਕਰਵਾ ਦਿੱਤੀ ਕਿ ਇਸ ਡਕੈਤੀ ਦੇ ਵਿੱਚ ਮਾਨ ਸਿੰਘ ਦੇ ਵੱਡੇ ਭਰਾ ਨਵਾਬ ਸਿੰਘ ਦਾ ਹੱਥ ਹੈ, ਉਸ ਨੂੰ ਉਸ ਦੇ ਪਿਤਾ ਨੇ ਪਨਾਹ ਦਿੱਤੀ ਹੋਈ ਹੈ। ਉਸਨੇ ਉਸ ਸ਼ਾਹੂਕਾਰ ਦੇ ਘਰ ਇਸ ਲਈ ਡਾਕਾ ਮਾਰਿਆ ਕਿਉਂਕਿ ਉਹ ਤਲਫੀ ਰਾਮ ਦਾ ਦੋਸਤ ਹੈ। ਉਹਨੇ ਇਹ ਵੀ ਕਿਹਾ ਕਿ ਨਵਾਬ ਸਿੰਘ ਦਾ ਭਰਾ ਮਾਨ ਸਿੰਘ ਇਸ ਡਕੈਤੀ ਦੇ ਬਾਰੇ ਜਾਣਦਾ ਸੀ ਤੇ ਉਸਨੇ ਵੀ ਇਸ ਡਕੈਤੀ ਦੇ ਵਿੱਚ ਮਦਦ ਕੀਤੀ ਸੀ। ਬਿਹਾਰੀ ਸਿੰਘ ਨੇ ਇਸ ਘਟਨਾ ਨੂੰ ਆਪਣੇ ਪਰਿਵਾਰ ਦੀ ਬੇਇੱਜ਼ਤੀ ਦੇ ਤੌਰ ਦੇ ਉੱਤੇ ਲੈ ਲਿਆ। ਉਹਨਾਂ ਨੇ ਤੇ ਉਸ ਦੇ ਪੁੱਤਰ ਮਾਨ ਸਿੰਘ ਨੇ ਤੈਅ ਕੀਤਾ ਕਿ ਉਹ ਤਲਫੀ ਰਾਮ ਨੂੰ ਸਬਕ ਸਿਖਾਉਣਗੇ। ਮਾਨ ਸਿੰਘ ਆਪਣੇ ਚਾਰ ਪੁੱਤਰਾਂ ਦੇ ਨਾਲ ਜੰਗਲਾਂ ਦੇ ਵਿੱਚ ਜਾ ਕੇ ਆਪਣੇ ਭਰਾ ਨਵਾਬ ਸਿੰਘ ਦੇ ਨਾਲ ਰਲ ਗਿਆ। ਪੁੱਤਰ ਜਸਵੰਤ ਸਿੰਘ ਦੀ ਪੁਲਿਸ ਮੁਕਾਬਲੇ ਦੇ ਵਿੱਚ ਮੌਤ ਹੋ ਜਾਂਦੀ ਹੈ। ਇੱਕ ਰਾਤ ਜਦੋਂ ਮਾਨ ਸਿੰਘ ਨੇ ਆਪਣੇ ਸਾਥੀਆਂ ਦੇ ਨਾਲ ਰਲ ਕੇ ਤਲਫੀ ਰਾਮ ਦੇ ਘਰ ਦੇ ਉੱਤੇ ਹਮਲਾ ਕਰ ਦਿੱਤਾ। ਤਲਫੀ ਰਾਮ ਮਾਨ ਜਿਹੜਾ ਸੀ ਮਾਨ ਸਿੰਘ ਦੇ ਹਮਲੇ ਦੇ ਵਿੱਚ ਬਚ ਗਿਆ, ਪਰ ਉਸਦੇ ਕਈ ਸਾਥੀ ਮਾਰੇ ਗਏ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਮਾਨ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਪਰ ਉਸਦਾ ਵੱਡਾ ਭਰਾ ਜਿਹੜਾ ਸੀ ਨਵਾਬ ਸਿੰਘ, ਮਾਨ ਸਿੰਘ ਦਾ ਵੱਡਾ ਪੁੱਤਰ ਜਸਵੰਤ ਸਿੰਘ ਤੇ ਭਤੀਜਾ ਦਰਸ਼ਨ ਸਿੰਘ ਫਰਾਰ ਹੋ ਗਏ। ਇੱਕ ਦਿਨ ਨਵਾਬ ਸਿੰਘ ਜਿਹੜਾ ਸੀ ਜਸਵੰਤ ਤੇ ਦਰਸ਼ਨ ਦੇ ਨਾਲ ਆਪਣੇ ਪਿਤਾ ਦੇ ਘਰ ਠਹਿਰਿਆ ਹੋਇਆ ਸੀ। ਤਲਫੀ ਰਾਮ ਨੇ ਆਪਣੇ ਕੁਝ ਦੋਸਤਾਂ ਦੇ ਨਾਲ ਰਲ ਕੇ ਉਸਦੇ ਘਰ ਦੇ ਉੱਤੇ ਹਮਲਾ ਕਰ ਦਿੱਤਾ। ਕੈਨੇਥ ਐਂਡਰਸਨ ਲਿਖਦਾ ਹੈ ਕਿ ਉਸੇ ਸਮੇਂ ਹੀ ਤਲਫੀ ਰਾਮ ਨੇ ਬਹੁਤ ਚਲਾਕੀ ਦੇ ਨਾਲ ਪੁਲਿਸ ਦੀ ਮਦਦ ਮੰਗੀ। ਜਦੋਂ ਪੁਲਿਸ ਹਥਿਆਰਾਂ ਦੇ ਨਾਲ ਮੌਕੇ ਉੱਤੇ ਪਹੁੰਚੀ ਤਾਂ ਤਲਫੀ ਰਾਮ ਜਿਹੜਾ ਸੀ ਉਸ ਜਗ੍ਹਾ ਤੋਂ ਗਾਇਬ ਹੋ ਜਾਂਦਾ ਹੈ। ਨਵਾਬ ਸਿੰਘ ਤੇ ਉਸਦੇ ਦੋ ਸਾਥੀਆਂ ਨੇ ਮੂਰਖਤਾ ਦੇ ਨਾਲ ਪੁਲਿਸ ਦੇ ਉੱਤੇ ਗੋਲੀਬਾਰੀ ਕੀਤੀ ਤੇ ਪੁਲਿਸ ਨੇ ਉਹਨਾਂ ਨੂੰ ਘੇਰ ਲਿਆ। ਉਸਦੇ ਪੁੱਤਰ ਜਸਵੰਤ ਸਿੰਘ ਤੇ ਭਤੀਜੇ ਦਰਸ਼ਨ ਨੂੰ ਜਿਹੜਾ ਮਾਰ ਮੁਕਾਇਆ ਤੇ ਨਵਾਬ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਮਾਨ ਸਿੰਘ ਨੇ ਬਦਲਾ ਲਿਆ। ਫਿਰ ਦੂਜੇ ਪਾਸੇ ਮਾਨ ਸਿੰਘ ਜਿਹੜਾ ਸੀ, ਜੋ ਪਹਿਲਾਂ ਹੀ ਦਸ ਸਾਲ ਦੀ ਕੈਦ ਦੀ ਸਜ਼ਾ ਕੱਟ ਰਿਹਾ ਸੀ, ਬਦਲੇ ਦੀ ਅੱਗ ਦੇ ਨਾਲ ਸੜ ਰਿਹਾ। ਉਸਦੇ ਚੰਗੇ ਵਿਹਾਰ ਦੇ ਕਾਰਨ ਸਰਕਾਰ ਨੇ ਉਹਨੂੰ ਜਿਹੜਾ ਸੀ ਉੱਨੀ ਸੌ ਅਠੱਤੀ ਦੇ ਵਿੱਚ ਜੇਲ੍ਹ ਤੋਂ ਰਿਹਾ ਕਰਵਾ ਕਰਨ ਦਾ ਜਿਹੜਾ ਸੀ ਫੈਸਲਾ ਕਰ ਦਿੱਤਾ ਸੀ। ਚਾਰ ਜੁਲਾਈ ਉੱਨੀ ਸੌ ਚਾਲੀ ਦੀ ਰਾਤ ਨੂੰ ਮਾਨ ਸਿੰਘ ਨੇ ਆਪਣੇ ਤਿੰਨ ਬੱਚੇ ਪੁੱਤਰਾਂ ਤੇ ਵਫਾਦਾਰ ਰੂਪਾ ਦੇ ਨਾਲ ਰਲ ਕੇ ਆਪਣੇ ਦੁਸ਼ਮਣਾਂ ਤਲਫੀ ਰਾਮ ਤੇ ਖੇਮ ਸਿੰਘ ਦੇ ਘਰਾਂ ਦੇ ਉੱਤੇ ਹਮਲਾ ਕੀਤਾ। ਉਹਨਾਂ ਨੇ ਜਿਹੜਾ ਸੀ ਤਲਫੀ ਰਾਮ ਦੇ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਮਾਰ ਦਿੱਤਾ ਤੇ ਦੋ ਔਰਤਾਂ ਨੂੰ ਛੱਡ ਕੇ ਬਾਕੀ ਸਾਰਾ ਕੁਝ ਖਤਮ ਕਰ ਦਿੱਤਾ।
ਇਸ ਤੋਂ ਬਾਅਦ ਮਾਨ ਸਿੰਘ ਦੀ ਡਾਕੂ ਵਜੋਂ ਜ਼ਿੰਦਗੀ ਸ਼ੁਰੂ ਹੁੰਦੀ ਹੈ। ਪੰਦਰਾਂ ਸਾਲਾਂ ਦੇ ਵਿੱਚ ਉਸ ਦੀ ਗਿਣਤੀ ਭਾਰਤ ਦੇ ਸਭ ਤੋਂ ਵੱਡੇ ਡਾਕੂ ਦੇ ਰੂਪ ਦੇ ਵਿੱਚ ਕੀਤੀ ਜਾਣ ਲੱਗ ਪਈ। ਮੱਧ ਭਾਰਤ ਦੇ ਇਲਾਕਿਆਂ ਦੇ ਵਿੱਚ ਉਸ ਨੂੰ ਜਿਹੜਾ ਸੀ ਡਾਕੂ ਸਮਰਾਟ ਦੇ ਵਜੋਂ ਜਾਣਿਆ ਜਾਣ ਲੱਗ ਪਿਆ। ਉਸ ਦੇ ਗਿਰੋਹ ਦੇ ਮੈਂਬਰਾਂ ਦੇ ਵਿੱਚ ਉਸ ਦੇ ਤਿੰਨ ਬਚੇ ਹੋਏ ਜਿਹੜੇ ਪੁੱਤਰ ਸੂਬੇਦਾਰ ਸਿੰਘ, ਤਹਿਸੀਲਦਾਰ ਸਿੰਘ, ਧੁੰਮਨ ਸਿੰਘ ਤੋਂ ਇਲਾਵਾ ਚਰਨਾ, ਲਾਖਣ ਸਿੰਘ, ਅੰਮ੍ਰਿਤ ਲਾਲ ਤੇ ਉਸ ਦਾ ਦੂਰ ਦੂਰ ਦਾ ਜਿਹੜਾ ਸੀ ਰਿਸ਼ਤੇਦਾਰ ਰੂਪਾ ਸ਼ਾਮਲ ਸਨ। ਛੋਟੇ ਡਾਕੂਆਂ ਨੇ ਨਜ਼ਰਾਨਾ ਦੇਣਾ ਸ਼ੁਰੂ ਕਰ ਦਿੱਤਾ ਸੀ ਉਹਨੂੰ, ਉਸਤਾਦ ਮੰਨਦੇ ਸੀ ਉਹਨੂੰ ਨਾ। ਮਾਨ ਸਿੰਘ ਦੇ ਬਾਰੇ ਸਥਾਨਕ ਲੋਕ ਕਹਿੰਦੇ ਨੇ ਕਿ ਉਹ ਗਰੀਬਾਂ ਨੂੰ ਤੰਗ ਨਹੀਂ ਸੀ ਕਰਦਾ। ਉਸਦੇ ਨਿਸ਼ਾਨੇ ਉੱਤੇ ਹੁੰਦੇ ਸਨ ਜ਼ਿਮੀਂਦਾਰ, ਅਮੀਰ ਕਾਰੋਬਾਰੀ ਤੇ ਸ਼ਾਹੂਕਾਰ। ਜਦੋਂ ਭਾਰਤ ਆਜ਼ਾਦ ਹੋਇਆ ਤਾਂ ਸਰਕਾਰ ਨੇ ਬਹੁਤ ਸਾਰੇ ਅਪਰਾਧੀਆਂ ਤੇ ਦੋਸ਼ੀਆਂ ਨੂੰ ਜੇਲ੍ਹਾਂ ਜੇਲ੍ਹ ਦੇ ਵਿੱਚੋਂ ਰਿਹਾ ਕਰ ਦਿੱਤਾ। ਇਸੇ ਸਿਲਸਿਲੇ ਦੇ ਵਿੱਚ ਮਾਨ ਸਿੰਘ ਦੇ ਵੱਡੇ ਭਰਾ ਨਵਾਬ ਸਿੰਘ ਨੂੰ ਵੀ ਜੇਲ੍ਹ ਦੇ ਵਿੱਚੋਂ ਰਿਹਾ ਕਰ ਦਿੱਤਾ ਗਿਆ। ਜੇਲ੍ਹ ਤੋਂ ਰਿਹਾ ਹੁੰਦੇ ਹੀ ਨਵਾਬ ਸਿੰਘ ਆਪਣੇ ਪੁਰਾਣੇ ਪਿੰਡ ਗਿਆ, ਇੱਕ ਬੰਦੂਕ ਉਧਾਰ ਲਈ ਤੇ ਤਲਫੀ ਰਾਮ ਦੇ ਦੋ ਬਚੇ ਹੋਏ ਜਿਹੜੇ ਸੀ ਰਿਸ਼ਤੇਦਾਰਾਂ ਨੂੰ ਗੋਲੀ ਮਾਰ ਦਿੱਤੀ। ਇਸ ਤੋਂ ਬਾਅਦ ਉਹ ਆਪਣੇ ਭਰਾ ਮਾਨ ਸਿੰਘ ਨੂੰ ਜੰਗਲਾਂ ਦੇ ਵਿੱਚ ਜਾ ਕੇ ਮਿਲਦਾ ਹੈ। ਜਦੋਂ ਚੰਬਲ ਇਲਾਕੇ ਦੇ ਵਿੱਚ ਮਾਨ ਸਿੰਘ ਦਾ ਪ੍ਰਭਾਵ ਬਹੁਤ ਵੱਧ ਗਿਆ ਨਾ, ਉੱਥੇ ਚੰਬਲ ਦਾ ਇਲਾਕਾ ਬਹੁਤ ਮਸ਼ਹੂਰ ਸੀ ਉਦੋਂ, ਤੇ ਛੋਟੇ ਹੁੰਦੇ ਸੁਣਦੇ ਹੁੰਦੇ ਸੀ, ਫਿਲਮਾਂ ਵੀ ਬਣੀਆਂ ਇਹਦੇ ਉੱਤੇ। ਸਰਕਾਰ ਨੇ ਜਿਹੜਾ ਸੀ ਮਾਨ ਜਦੋਂ ਚੰਬਲ ਇਲਾਕੇ ਦੇ ਵਿੱਚ ਮਾਨ ਸਿੰਘ ਦਾ ਪ੍ਰਭਾਵ ਬਹੁਤ ਵੱਧ ਗਿਆ ਤਾਂ ਸਰਕਾਰ ਨੇ ਮਾਨ ਸਿੰਘ ਨੂੰ ਫੜਨ ਦੇ ਲਈ ਫੌਜ ਦੇ ਜਵਾਨਾਂ ਨੂੰ ਬੁਲਾ ਲਿਆ। ਹਾਲਾਤ ਇੱਥੋਂ ਤੱਕ ਪਹੁੰਚ ਗਏ ਕਿ ਇਲਾਕੇ ਦੇ ਵਿੱਚ ਛੋਟੇ ਡਾਕੂਆਂ ਨੇ ਮਾਨ ਸਿੰਘ ਨੂੰ ਆਪਣਾ ਆਗੂ ਕਹਿਣਾ ਸ਼ੁਰੂ ਕਰ ਦਿੱਤਾ। ਨਿਯਮ ਦੇ ਨਾਲ ਆਪਣੀ ਆਮਦਨੀ ਦਾ ਜਿਹੜਾ ਸੀ ਦਸ ਤੋਂ ਪੱਚੀ ਫੀਸਦ ਨਜ਼ਰਾਨੇ ਦੇ ਤੌਰ ਤੌਰ ਦੇ ਉੱਤੇ ਜਿਹੜਾ ਸੀ ਉਹਨੂੰ ਦੇਣਾ ਸ਼ੁਰੂ ਕਰ ਦਿੱਤਾ ਸੀ। ਇਸ ਦੇ ਨਾਲ ਨਾ ਸਿਰਫ ਮਾਨ ਸਿੰਘ ਦੀ ਦੌਲਤ ਵਧੀ, ਸਗੋਂ ਇਲਾਕੇ ਦੇ ਵਿੱਚ ਉਸਦਾ ਦਬਦਬਾ ਵੀ ਜਿਹੜਾ ਸੀ ਵਧਣ ਲੱਗ ਪਿਆ। ਮਦਦ ਦੇ ਲਈ ਫੌਜ ਬੁਲਾ ਲਈ ਗਈ। ਉੱਨੀ ਸੌ ਇਕਵੰਜਾ ਦਾ ਸਮਾਂ, ਉਹਦੇ ਵਿੱਚ ਪੁਲਿਸ ਦੇ ਜਾਸੂਸ ਨੂੰ ਸੂਚਨਾ ਮਿਲਦੀ ਹੈ ਕਿ ਮਾਨ ਸਿੰਘ ਦੇ ਗੈਂਗ ਦਾ ਇੱਕ ਮਹੱਤਵਪੂਰਨ ਮੈਂਬਰ ਚਰਨਾ ਇੱਕ ਦਿਨ ਆਪਣੇ ਪਿੰਡ ਦੇ ਵਿੱਚ ਆਪਣੀ ਪਤਨੀ ਨੂੰ ਮਿਲਣ ਆਉਣ ਵਾਲਾ ਹੈ। ਪੁਲਿਸ ਨੇ ਚਰਨੇ ਨੂੰ ਜਿਹੜਾ ਸੀ ਚਰਨਾ ਨੂੰ ਫੜਨ ਦੇ ਲਈ ਜਾਲ ਵਿਛਾਇਆ। ਇਸ ਸਭ ਤੋਂ ਬੇਖਬਰ ਜਿਹੜਾ ਸੀ ਚਰਨਾ ਤੇ ਉਸਦੇ ਕੁਝ ਦੋਸਤ ਪਿੰਡ ਦੇ ਵਿੱਚ ਦਾਖਲ ਹੋਏ। ਪੁਲਿਸ ਨੇ ਘਰ ਦੇ ਵਿੱਚ ਦਾਖਲ ਹੋਣ ਤੱਕ ਕੁਝ ਨਹੀਂ ਕੀਤਾ। ਉਸ ਤੋਂ ਬਾਅਦ ਸੱਠ ਪੁਲਿਸ ਵਾਲਿਆਂ ਨੇ ਉਸਦੇ ਘਰ ਨੂੰ ਘੇਰ ਲਿਆ। ਲੁਟੇਰਿਆਂ ਨੇ ਘਰ ਦੀ ਉੱਪਰਲੀ ਮੰਜ਼ਲ ਤੋਂ ਪੁਲਿਸ ਤੇ ਗੋਲੀਬਾਰੀ ਜਿਹੜੀ ਕੀਤੀ, ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ ਤੇ ਅਗਲੇ ਚੌਵੀ ਘੰਟਿਆਂ ਤੱਕ ਡਾਕੂਆਂ ਤੇ ਪੁਲਿਸ ਵਿਚਕਾਰ ਗੋਲੀਬਾਰੀ ਹੁੰਦੀ ਰਹੀ। ਇਸ ਦੇ ਦੌਰਾਨ ਪੁਲਿਸ ਨੇ ਆਪਣੀ ਮਦਦ ਦੇ ਲਈ ਚਾਰ ਸੌ ਹੋਰ ਸੈਨਿਕਾਂ ਨੂੰ ਬੁਲਾਇਆ। ਕੈਨੇਥ ਐਂਡਰਸਨ ਲਿਖਦਾ ਹੈ ਕਿ ਚਾਰ ਸੌ ਸੱਠ ਪੁਲਿਸ ਮੁਲਾਜ਼ਮਾਂ ਨੇ ਅਗਲੇ ਤਿੰਨ ਦਿਨਾਂ ਤੱਕ ਪੰਦਰਾਂ ਡਾਕੂਆਂ ਨੂੰ ਘੇਰਾ ਘੇਰੀ ਰੱਖਿਆ ਸੀ। ਇੰਨਾ ਅਸਲਾ ਸੀ, ਸਾਰਾ ਕੁਝ ਸੀ ਉਹਨਾਂ ਨੂੰ ਮੁਕਾਬਲਾ ਕਰਨ ਲਈ।
ਫੌਜ ਦੀ ਡੋ ਡੋਗਰਾ ਰੈਜੀਮੈਂਟ ਸੀ ਜਿਹੜੀ ਗਈ ਉੱਥੇ, ਫੌਜ ਦੀ ਡੋਗਰਾ ਰੈਜੀਮੈਂਟ ਨੂੰ ਵੀ ਉਹਨਾਂ ਦੀ ਮਦਦ ਦੇ ਲਈ ਬੁਲਾਇਆ ਗਿਆ। ਡਾਕੂਆਂ ਦੇ ਘਰ ਦੇ ਉੱਤੇ ਬਹੁਤ ਹੀ ਘੱਟ ਜਿਹੜਾ ਦੂਰੀ ਤੋਂ ਦੋ ਤੋਪਾਂ ਦੇ ਗੋਲੇ ਦਾਗੇ ਗਏ। ਪੂਰੀ ਇਮਾਰਤ ਢਹਿ ਢੇਰੀ ਕਰ ਦਿੱਤੀ ਗਈ। ਪੁਲਿਸ ਮੁਲਾਜ਼ਮ ਜਿਹੜੇ ਸੀ ਚੀਕਦੇ ਹੋਏ ਅੰਦਰ ਦਾਖਲ ਹੋਏ। ਇਮਾਰਤ ਦੇ ਅੰਦਰ ਪੰਦਰਾਂ ਮ੍ਰਿਤਕ ਡਾਕੂਆਂ ਦੀਆਂ ਲਾਸ਼ਾਂ ਮਿਲੀਆਂ, ਪਰ ਚਰਨਾ ਭੱਜਣ ਦੇ ਵਿੱਚ ਫਿਰ ਵੀ ਕਾਮਯਾਬ ਹੋ ਗਿਆ। ਮਾਨ ਸਿੰਘ ਦੀਆਂ ਨਿੱਜੀ ਸਮੱਸਿਆਵਾਂ ਸਨ, ਪਰ ਦੋ ਸਾਲ ਬਾਅਦ ਦਸ ਘੰਟੇ ਚੱਲੇ ਪੁਲਿਸ ਮੁਕਾਬਲੇ ਦੇ ਵਿੱਚ ਚਰਨਾ ਇੰਨਾ ਕੁ ਖੁਸ਼ਕਿਸਮਤ ਨਹੀਂ ਰਿਹਾ। ਜਦੋਂ ਗੋਲੀਬਾਰੀ ਬੰਦ ਹੋਈ ਤਾਂ ਚਰਨਾ ਆਪਣੇ ਨੌ ਸਾਥੀਆਂ ਸਮੇਤ ਮ੍ਰਿਤਕ ਪਾਇਆ ਗਿਆ। ਚਰਨਾ ਨਾ ਸਿਰਫ ਮਾਨ ਸਿੰਘ ਦਾ ਸਭ ਤੋਂ ਬਹਾਦਰ ਅਤੇ ਨਜ਼ਦੀਕੀ ਸਾਥੀ ਸੀ, ਸਗੋਂ ਉਸ ਦਾ ਸਭ ਤੋਂ ਵਧੀਆ ਰਣਨੀਤਿਕ ਰਣਨੀਤੀਕਾਰ ਵੀ ਸੀ। ਚਰਨਾ ਵੀ ਚਰਨਾ ਜਿਹੜਾ ਸੀ ਉਹਦੀ ਮੁਹਾਰਤ ਇਸ ਤੱਥ ਦੇ ਵਿੱਚ ਸੀ ਕਿ ਉਹ ਜਾਣਦਾ ਸੀ ਕਿ ਕਦੋਂ ਤੇ ਕਿੱਥੇ ਹਮਲਾ ਕਰਨਾ ਹੈ ਤੇ ਕਦੋਂ ਨਹੀਂ ਕਰਨਾ ਹੈ। ਇਸ ਦੇ ਦੌਰਾਨ ਮਾਨ ਸਿੰਘ ਨੂੰ ਇੱਕ ਨਿੱਜੀ ਸਮੱਸਿਆ ਦਾ ਸਾਹਮਣਾ ਕਰਨਾ ਪਿਆ। ਕੈਨਥ ਕੈਨਥ ਜਿਹੜਾ ਐਂਡਰਸਨ ਆ, ਉਹਦੇ ਅਨੁਸਾਰ ਉਹ ਲਿਖਦਾ ਹੈ, ਮਾਨ ਸਿੰਘ ਨੇ ਆਪਣੀ ਧੀ ਦਾ ਵਿਆਹ ਜਿਹੜਾ ਸੀ ਆਪਣੇ ਹੀ ਗੈਂਗ ਦੇ ਮੈਂਬਰ ਲਖਨ ਸਿੰਘ ਨਾਲ ਕਰ ਦਿੱਤਾ, ਪਰ ਉਸ ਦੀ ਧੀ ਆਪਣੇ ਪਤੀ ਪ੍ਰਤੀ ਜਿਹੜੀ ਵਫਾਦਾਰ ਨਹੀਂ ਰਹੀ ਤੇ ਮਾਨ ਸਿੰਘ ਦੇ ਗੈਂਗ ਦੇ ਇੱਕ ਹੋਰ ਡਾਕੂ ਦੇ ਨਾਲ ਪਿਆਰ ਹੋ ਗਿਆ। ਮਾਨ ਸਿੰਘ ਇਸ ਤੋਂ ਇੰਨਾ ਦੁਖੀ ਹੋਇਆ ਕਿ ਉਸਨੇ ਆਪਣੀ ਧੀ ਦੇ ਪ੍ਰੇਮੀ ਨੂੰ ਗੋਲੀ ਮਾਰਤੀ। ਪਰ ਇਸ ਤੋਂ ਬਾਅਦ ਮਾਨ ਸਿੰਘ ਦੇ ਜਵਾਈ ਨੇ ਗੈਂਗ ਛੱਡ ਦਿੱਤੀ। ਆਪਣੇ ਆਖਰੀ ਦਿਨਾਂ ਦੇ ਵਿੱਚ ਮਾਨ ਸਿੰਘ ਨੂੰ ਆਰਾਮ, ਸ਼ਾਂਤੀ ਤੇ ਘਰ ਦੀ ਲੋੜ ਸੀ। ਉਹਨੇ ਸਰਕਾਰ ਨੂੰ ਇੱਕ ਪੱਤਰ ਲਿਖਿਆ ਜਿਸ ਦੇ ਵਿੱਚ ਕਿਹਾ ਸੀ ਕਿ ਉਹ ਆਪਣੀ ਮਰਜ਼ੀ ਦੇ ਨਾਲ ਡਾਕੂ ਅਤੇ ਕਾਤਲ ਨਹੀਂ ਬਣਿਆ, ਕਿਸਮਤ ਅਤੇ ਹਾਲਾਤਾਂ ਨੇ ਉਸ ਨੂੰ ਅਜਿਹਾ ਬਣਨ ਦੇ ਲਈ ਮਜਬੂਰ ਕੀਤਾ ਸੀ। ਇੱਕ ਸੱਚਾ ਭਾਰਤੀ ਹੋਣ ਦੇ ਨਾਤੇ ਉਹ ਗੋਆ ਜਾਣਾ ਚਾਹੁੰਦਾ ਹੈ। ਇਸ ਨੂੰ ਵਿਦੇਸ਼ੀ ਸ਼ਾਸਨ ਤੋਂ ਆਜ਼ਾਦ ਕਰਵਾ ਕੇ ਪੁਰਤਗਾਲੀਆਂ ਨੂੰ ਸਮੁੰਦਰ ਦੇ ਵਿੱਚ ਸੁੱਟ ਦੇਣਾ ਚਾਹੁੰਦਾ ਹੈ। ਭਾਰਤ ਸਰਕਾਰ ਨੇ ਉਸਦੇ ਪੁੱਤਰ ਉਸਦੇ ਪੱਤਰ ਦਾ ਜਿਹੜਾ ਕੋਈ ਜਵਾਬ ਨਹੀਂ ਸੀ ਦਿੱਤਾ। ਇਸ ਨੇ ਮਾਨ ਸਿੰਘ ਨੂੰ ਬਹੁਤ ਨਿਰਾਸ਼ ਕੀਤਾ ਸੀ ਤੇ ਉਸਦੇ ਸਾਥੀਆਂ ਨੂੰ ਵੀ ਨਿਰਾਸ਼ ਕੀਤਾ। ਗੋਰਖਾ ਸੈਨਿਕਾਂ ਦੀ ਕੰਪਨੀ ਬਣਾਈ ਗਈ। ਇੱਕ ਇੱਕ ਕਰਕੇ ਉਸਦੇ ਸਾਥੀ ਜਾਂ ਤਾਂ ਗ੍ਰਿਫਤਾਰ ਹੋਣ ਲੱਗ ਪਏ ਜਾਂ ਜ਼ਖਮੀ ਜਾਂ ਮਾਰੇ ਜਾਣ ਲੱਗ ਪਏ। ਅੰਤ ਦੇ ਵਿੱਚ ਸਿਰਫ ਅਠਾਰਾਂ ਡਾਕੂ ਜਿਹੜੇ ਸੀ ਹੀ ਉਸਦੇ ਨਾਲ ਰਹਿ ਗਏ। ਇਸ ਦੇ ਵਿੱਚ ਉਸਦਾ ਵੱਡਾ ਭਰਾ ਨਵਾਬ ਸਿੰਘ, ਉਸਦਾ ਦੂਜਾ ਪੁੱਤਰ ਸੂਬੇਦਾਰ ਸਿੰਘ ਤੇ ਰੂਪਾ ਸ਼ਾਮਲ ਸਨ। ਨਵੰਬਰ ਉੱਨੀ ਸੌ ਚੁਰੰਜਾ ਦਾ ਦਿਹਾੜਾ ਹੈ ਤੇ ਕੇਂਦਰੀ ਭਾਰਤ ਦੇ ਗ੍ਰਹਿ ਮੰਤਰੀ ਨਰਸਿਮਹਾ ਰਾਓ ਦੀਕਸ਼ਿਤ ਨੇ ਕਿਹਾ ਕਿ ਜੇਕਰ ਮਾਨ ਸਿੰਘ ਨੂੰ ਇੱਕ ਸਾਲ ਦੇ ਅੰਦਰ ਨਾ ਫੜਿਆ ਗਿਆ ਨਾ ਤਾਂ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਣਗੇ। ਗੱਲ ਇੱਥੇ ਤੱਕ ਪਹੁੰਚ ਗਈ। ਇਸ ਮੁਹਿੰਮ ਦੇ ਵਿੱਚ ਸਹਾਇਤਾ ਲਈ ਉਹਨਾਂ ਨੇ ਗੋਰਖਾ ਸੈਨਿਕਾਂ ਦੀ ਇੱਕ ਵਿਸ਼ੇਸ਼ ਕੰਪਨੀ ਬਣਾਈ ਗਈ। ਪੁਲਿਸ ਨੂੰ ਧੋਖਾ ਦੇਣ ਦੇ ਲਈ ਮਾਨ ਸਿੰਘ ਨੇ ਇੱਕ ਪਿੰਡ ਦੇ ਵਿੱਚ ਇੱਕ ਵਿਅਕਤੀ ਦਾ ਅੰਤਮ ਸੰਸਕਾਰ ਕਰਵਾਇਆ ਜਿਸ ਦਾ ਰੂਪ ਉਸ ਦੇ ਨਾਲ ਮਿਲਦਾ ਜੁਲਦਾ ਸੀ। ਇਸ ਤੋਂ ਬਾਅਦ ਇਹ ਅਫਵਾਹ ਫੈਲ ਗਈ ਕਿ ਮਾਨ ਸਿੰਘ ਦੀ ਅਚਾਨਕ ਬਿਮਾਰੀ ਤੋਂ ਬਾਅਦ ਮੌਤ ਹੋ ਗਈ।
ਉਹਨਾਂ ਦਾ ਅੰਤਮ ਸੰਸਕਾਰ ਕਰ ਦਿੱਤਾ ਗਿਆ। ਪਰ ਕੁਝ ਦਿਨਾਂ ਬਾਅਦ ਮਾਨ ਸਿੰਘ ਨੇ ਫਿਰ ਲੁੱਟਾਂ ਖੋਹਾਂ ਕਰਨੀਆਂ ਸ਼ੁਰੂ ਕਰਤੀਆਂ। ਪੁਲਿਸ ਅਤੇ ਇੱਕ ਖਾਸ ਤੌਰ ਦੇ ਉੱਤੇ ਬਣਾਈ ਗਈ ਗੋਰਖਾ ਕੰਪਨੀ ਉਸ ਦੇ ਪਿੱਛੇ ਲੱਗ ਗਈ। ਮਾਨ ਸਿੰਘ ਦੀ ਮੌਤ ਕਿਵੇਂ ਹੁੰਦੀ ਹੈ? ਮਾਨ ਸਿੰਘ ਭੱਜ ਕੇ ਭਿੰਡ ਪਹੁੰਚਿਆ, ਜਿੱਥੇ ਉਸਨੇ ਕੁਵਾਰੀ ਨਾ ਕੁਵਾਰੀ ਨਦੀ ਪਾਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਸਮੇਂ ਨਦੀ ਦੇ ਵਿੱਚ ਹੜ੍ਹ ਆਇਆ ਹੋਇਆ ਸੀ। ਇਸ ਦੇ ਲਈ ਮਾਨ ਸਿੰਘ ਨਦੀ ਪਾਰ ਨਹੀਂ ਕਰ ਸਕਿਆ। ਉਹ ਭੱਜ ਕੇ ਬੀਜਾਪੁਰ ਦੇ ਪਿੰਡ ਦੇ ਵਿੱਚ ਜਿਹੜਾ ਪਹੁੰਚ ਗਿਆ। ਉਸ ਦੇ ਪਿੱਛੇ ਪਿੱਛੇ ਜਮਾਂਦਾਰ ਭੰਵਰ ਸਿੰਘ ਦੀ ਅਗਵਾਈ ਜਿਹੜੀ ਸੀ ਹੇਠ ਇੱਕ ਗੋਰਖਾ ਪਲਟਨ ਵੀ ਚੱਲ ਰਹੀ ਸੀ। ਦੋਵਾਂ ਵਿਚਕਾਰ ਮੁਕਾਬਲਾ ਸ਼ੁਰੂ ਹੁੰਦਾ ਹੈ ਤੇ ਹਜ਼ਾਰਾਂ ਰਾਊਂਡ ਗੋਲੀਆਂ ਚਲਾਈਆਂ ਗਈਆਂ, ਪਰ ਮਾਨ ਸਿੰਘ ਦਾ ਅੰਤ ਆ ਗਿਆ ਸੀ। ਹੁਣ ਤੱਕ ਦਾ ਸਭ ਤੋਂ ਵੱਡਾ ਡਾਕੂ ਗੋਲੀਆਂ ਦੇ ਨਾਲ ਛਲਣੀ ਹੋ ਕੇ ਜ਼ਮੀਨ ਦੇ ਉੱਤੇ ਡਿੱਗ ਪਿਆ। ਅੰਤ ਦੇ ਵਿੱਚ ਉਸਦੇ ਪੁੱਤਰ ਸੂਬੇਦਾਰ ਸਿੰਘ ਨੇ ਆਪਣੇ ਪਿਤਾ ਦੇ ਸਰੀਰ ਨੂੰ ਢੱਕਣ ਦੀ ਕੋਸ਼ਿਸ਼ ਕੀਤੀ ਤਾਂ ਜੋ ਉਸ ਨੂੰ ਹੋਰ ਗੋਲੀਆਂ ਨਾ ਲੱਗਣ। ਇਸ ਕੋਸ਼ਿਸ਼ ਦੇ ਵਿੱਚ ਉਸ ਨੂੰ ਵੀ ਗੋਲੀ ਲੱਗੀ ਤੇ ਉਸ ਦੀ ਮੌਤ ਹੋ ਗਈ। ਮਾਨ ਸਿੰਘ ਦਾ ਸਾਥੀ ਰੂਪਾ ਆਪਣੇ ਵੱਡੇ ਭਰਾ ਨਵਾਬ ਸਿੰਘ ਨੂੰ ਬਚਾਉਣ ਦੇ ਵਿੱਚ ਕਾਮਯਾਬ ਹੋ ਗਿਆ। ਲਾਸ਼ ਪਰਿਵਾਰ ਨੂੰ ਨਹੀਂ ਸੌਂਪੀ ਗਈ ਸੀ। ਆਖਰ 'ਚ ਗ੍ਰਹਿ ਮੰਤਰੀ ਦੀਕਸ਼ਿਤ ਉਹਨਾਂ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਨਹੀਂ ਦੇਣਾ ਪਿਆ ਪਿਆ ਸੀ। ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ, ਗ੍ਰਹਿ ਮੰਤਰੀ ਗੋਵਿੰਦ ਵੱਲਭ ਪੰਤ ਤੇ ਕਾਂਗਰਸ ਪ੍ਰਧਾਨ ਯੂ ਐਨ ਢੇਬਰ ਨੂੰ ਤੁਰੰਤ ਟੈਲੀਗ੍ਰਾਮ ਰਾਹੀਂ ਇਸ ਦੇ ਬਾਰੇ ਸੂਚਿਤ ਕੀਤਾ ਗਿਆ। ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਡਾਕਟਰ ਸਪੂਰਨ ਸਪੂਰਨਾਨੰਦ ਨੇ ਐਲਾਨ ਕੀਤਾ, ਕਿਸੇ ਦੀ ਮੌਤ ਤੇ ਖੁਸ਼ੀ ਮਨਾਉਣਾ ਚੰਗੀ ਗੱਲ ਨਹੀਂ ਹੈ। ਮਾਨ ਸਿੰਘ ਮਰ ਗਿਆ ਹੈ। ਮਾਨ ਸਿੰਘ ਨੇ ਜਿੰਨਾ ਜਿਨ੍ਹਾਂ ਨੂੰ ਤਸੀਹੇ ਦਿੱਤੇ ਨੇ, ਉਹ ਲੋਕ ਹੁਣ ਸੁੱਖ ਦਾ ਸਾਹ ਲੈ ਸਕਦੇ ਨੇ। ਮਾਨ ਸਿੰਘ ਤੇ ਉਸਦੇ ਪੁੱਤਰ ਦੀਆਂ ਲਾਸ਼ਾਂ ਨੂੰ ਮੰਜਿਆਂ ਦੇ ਨਾਲ ਬੰਨ੍ਹ ਕੇ ਪਿੰਡ ਲਿਆਂਦਾ ਗਿਆ। ਮੰਜੀਆਂ ਨੂੰ ਇਸ ਦੇ ਲਈ ਖੜ੍ਹਾ ਰੱਖਿਆ ਗਿਆ ਸੀ ਤਾਂ ਜੋ ਕਿ ਲੋਕ ਜਿਹੜੇ ਨੇ ਉਹਨਾਂ ਨੂੰ ਦੇਖ ਸਕਣ। ਉਸ ਦੀ ਮ੍ਰਿਤਕ ਦੇਹ ਨੂੰ ਦੇਖਣ ਦੇ ਲਈ ਲਗਭਗ ਚਾਲੀ ਹਜ਼ਾਰ ਲੋਕ ਆਏ। ਕੁਝ ਲੋਕ ਉਤਸੁਕਤਾ ਦੇ ਕਾਰਨ ਉੱਥੇ ਪਹੁੰਚੇ, ਕੁਝ ਲੋਕਾਂ ਨੇ ਉਹਨਾਂ ਦੀ ਮੌਤ ਦੇ ਉੱਤੇ ਖੁਸ਼ੀ ਜ਼ਾਹਰ ਕੀਤੀ, ਪਰ ਕਈ ਲੋਕ ਆਪਣੇ ਹੰਝੂ ਪੂੰਝਦੇ ਵੀ ਦੇਖੇ ਗਏ। ਇਸ ਤੋਂ ਬਾਅਦ ਮਾਨ ਸਿੰਘ ਦੀ ਲਾਸ਼ ਨੂੰ ਸੰਸਕਾਰ ਦੇ ਲਈ ਗਵਾਲੀਅਰ ਲਿਆਂਦਾ ਗਿਆ। ਮਾਨ ਸਿੰਘ ਦੀ ਵਿਧਵਾ ਤੇ ਪੁੱਤਰ ਤਹਿਸੀਲਦਾਰ ਸਿੰਘ ਨੇ ਸਰਕਾਰ ਨੂੰ ਬੇਨਤੀ ਕੀਤੀ ਕਿ ਮਾਨ ਸਿੰਘ ਦੀ ਲਾਸ਼ ਅੰਤਮ ਸੰਸਕਾਰ ਦੇ ਲਈ ਉਹਨਾਂ ਨੂੰ ਸੌਂਪ ਦਿੱਤੀ ਜਾਵੇ, ਪਰ ਸਰਕਾਰ ਨੇ ਜਿਹੜਾ ਸੀ ਉਹਨਾਂ ਦੀ ਇੱਕ ਨਹੀਂ ਸੁਣੀ ਸੀ। ਬਾਅਦ ਦੇ ਵਿੱਚ ਸੀਮਾ ਸੁਰੱਖਿਆ ਬਲ ਦੇ director general K F Rustomji ਨੇ ਆਪਣੀ ਕਿਤਾਬ The British, the Bandits and the Border Borderman ਦੇ ਵਿੱਚ ਲਿਖਿਆ ਕਿ ਮਾਨ ਸਿੰਘ ਦੀ ਸ਼ਖਸੀਅਤ ਦਾ ਕਮਾਲ ਸੀ ਕਿ ਗੁੱਜਰ ਹੋਣ ਦੇ ਬਾਵਜੂਦ ਉਹਨੇ ਆਪਣੇ ਗੈਂਗ ਦੇ ਵਿੱਚ ਇੱਕ ਬ੍ਰਾਹਮਣ ਰੂਪਾ ਅਤੇ ਇੱਕ ਠਾਕੁਰ ਲਖਨ ਨੂੰ ਇੱਕ ਵਿਸ਼ੇਸ਼ ਸਥਾਨ ਦਿੱਤਾ ਹੋਇਆ ਸੀ। ਪਰ ਜਿਵੇਂ ਜਿਵੇਂ ਮਾਨ ਸਿੰਘ ਬੁੱਢਾ ਹੁੰਦਾ ਗਿਆ, ਉਸਦੇ ਸਾਥੀ ਜੋ ਦਸ ਸਾਲਾਂ ਤੋਂ ਉਸਦੇ ਨਾਲ ਸਨ, ਉਸ ਨੂੰ ਛੱਡ ਗਏ ਤੇ ਆਪਣੇ ਗੈਂਗ ਬਣਾਉਣੇ ਸ਼ੁਰੂ ਕਰ ਦਿੱਤੇ। ਮਾਨ ਸਿੰਘ ਦੀ ਮੌਤ ਹੋ ਗਈ, ਪਰ ਡਕੈਤੀ ਦੀ ਸਮੱਸਿਆ ਖਤਮ ਨਹੀਂ ਹੋਈ ਸੀ। ਜੀ ਦੋਸਤੋ, ਇਹ ਸੀ ਜੀ ਉਹ ਸ਼ਖਸੀਅਤਾਂ।
ਇਹਨਾਂ ਨੂੰ ਕੀ ਕਹਿ ਸਕਦੇ ਹਾਂ, ਨਾ ਡਾਕੂ ਕਹਿ ਸਕਦੇ ਹਾਂ, ਚੋਰ ਲੁਟੇਰੇ ਕਹਿ ਸਕਦੇ ਹਾਂ, ਲੋਕਾਂ ਦੇ ਹੱਕਾਂ ਦੇ ਲਈ ਕਹਿ ਸਕਦੇ ਹਾਂ, ਉਹਨਾਂ ਨੂੰ ਸਕੂਨ ਸੁੱਖ ਦੇਣ ਦੇ ਲਈ ਲੜਦੇ ਹੈ। ਜਿਹੜੇ ਖੂਨ ਪੀਂਦੇ ਸੀ, ਜੋਕਾਂ ਸੀ, ਉਹਨਾਂ ਨੂੰ ਚਲੋ ਮਾਰਦੇ ਸੀ। ਇਹਨਾਂ ਨੂੰ ਨਾ ਡਾਕੂ ਕਿਹਾ ਜਾ ਸਕਦਾ ਹੈ, ਸਮਾਜ ਦੇ ਭਲੇ ਲੋਕ ਕਹਿ ਸਕਦੇ ਹਾਂ ਜਾਂ ਕਿੱਦਾਂ ਕਹਿ ਸਕਦੇ ਹਾਂ, ਸ਼ਬਦ ਨਹੀਂ ਹੈ, ਕੀ ਕਿਹਾ ਜਾ ਸਕਦਾ ਜੀ। ਕਿ ਬਹੁਤ ਸਮਿਆਂ ਦੇ ਵਿੱਚ ਜਦੋਂ ਆਪਾਂ ਬੱਬਰਾਂ ਦੀ ਗੱਲ ਕਰਦੇ ਹਾਂ ਜਾਂ ਹੋਰ ਸਾਰੀਆਂ ਚੀਜ਼ਾਂ ਗੱਲ ਕਰਦੇ ਹਾਂ, ਗਦਰੀ ਬਾਬਿਆਂ ਦੇ ਵਿੱਚ ਵੀ ਗੱਲ ਆਉਂਦੀ ਹੈ। ਉਦੋਂ ਜਦੋਂ ਅੰਗਰੇਜ਼ਾਂ ਦੀਆਂ ਰੇਲਾਂ ਲੁੱਟਦੇ ਸਨ, ਖਜ਼ਾਨਾ ਲੁੱਟਦੇ ਸੀ, ਫਿਰ ਹਥਿਆਰ ਖਰੀਦਦੇ ਸੀ ਅਤੇ ਉਹ ਸਾਰੀਆਂ ਚੀਜ਼ਾਂ ਵੀ ਚੱਲੀਆਂ। ਅਤੇ ਇਹ ਹਾਲਾਤ ਉਹਨਾਂ ਸਮਿਆਂ ਦੇ, ਪਰ ਇਹਦੀ ਚਰਚਾ ਬਹੁਤ ਸਮੇਂ 'ਤੇ ਅਸੀਂ ਸੁਣਦੇ ਰਹੇ ਹਾਂ ਛੋਟੇ ਹੁੰਦੇ ਬਚਪਨ ਦੇ ਵਿੱਚ ਵੀ, ਅਤੇ ਇਹ ਚੀਜ਼ਾਂ ਉਹਨਾਂ ਸਮਿਆਂ ਦੇ ਵਿੱਚ ਚੱਲਦੀਆਂ ਸੀ ਅਤੇ ਫਿਲਮਾਂ ਵੀ ਆਈਆਂ, ਬਹੁਤ ਸਾਰੀਆਂ ਚੀਜ਼ਾਂ ਚੱਲੀਆਂ ਜੀ। ਡਾਕੂ ਮਾਨ ਸਿੰਘ ਜਿਸ ਨੂੰ ਫੜਨ ਦੇ ਲਈ ਫੌਜ ਬੁਲਾਉਣੀ ਪਈ ਸੀ ਅਤੇ ਅੱਸੀ ਮੁਕਾਬਲਿਆਂ ਦੇ ਵਿੱਚ ਪੁਲਿਸ ਨਾ ਫੜ ਸਕੀ ਸੀ, ਉਸ ਦੇ ਡਕੈਤ ਬਣਨ ਦੀ ਦਿਲਚਸਪ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਰਿਹਾਨ ਫਜ਼ਲ ਉਹਨਾਂ ਦੀ ਹਰ ਵਾਰ ਦੀ ਤਰ੍ਹਾਂ ਬਾਕਮਾਲ ਕਲਮ ਹੁੰਦੀ ਹੈ ਜੀ ਅਤੇ ਬਾਕਮਾਲ ਲਿਖਦੀ ਹੈ ਜੀ, ਇੱਕ ਵਧੀਆ ਜਾਣਕਾਰੀ ਹੁੰਦੀ ਹੈ, ਕੁਝ ਸਿੱਖਣ ਨੂੰ ਮਿਲਦਾ ਹੈ। ਧੰਨਵਾਦ ਸਹਿਤ ਹੈ ਜੀ ਰਿਹਾਨ ਫਜ਼ਲ ਉਹਨਾਂ ਦਾ। ਅਤੇ ਮੈਂ ਤੁਹਾਡਾ ਦੋਸਤ ਭੁਪਿੰਦਰ ਪਾਲੇ ਅਤੇ Doaba Radio ਦਾ ਪੰਚ ਦੋਸਤੋ। ਲਓ।